ਸਮਾਨ ਤੇ ਸਰ ਦੇਖੋ, ਇੱਥੇ ਰੀਟਰੀਟ ਸੈਰੇਮਨੀ ਦਾ ਤਾਂ ਉਹ ਹੈਗਾ ਸੀਗਾ, 20,000 ਤੋਂ ਪਲੱਸ ਬੰਦਾ ਹੁੰਦਾ ਸੀ। ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ, ਕਰੋਨਾ ਦੇ ਟਾਈਮ ਤੇ ਵੀ ਨਹੀਂ ਕਦੀ ਰੀਟਰੀਟ ਸੈਰੇਮਨੀ ਬੰਦ ਨਹੀਂ ਹੋਈ। ਆ ਪਹਿਲੀ ਵਾਰੀ ਜਿਹੜਾ ਸਰਕਾਰ ਦੇ ਐਲਾਨ ਦੇ ਨਾਲ ਬੰਦ ਹੋਈ ਆ, ਉਹਦਾ ਚਲੋ ਝਟਕਾ ਤੇ ਸਾਰਿਆਂ ਨੂੰ ਲੱਗਦਾ। ਬਾਕੀ ਚਲੋ ਕੋਈ ਨਹੀਂ, ਹੁਣ ਅੱਜ ਦਾ ਫੈਸਲਾ ਵਾ ਜਿਹੜਾ ਸਰਕਾਰ ਦਾ, ਅਸੀਂ ਤੇ ਉਸੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਹਾਂ। ਮੈਂ ਤਾਂ ਸਰ ਇਹੋ ਕਹਿਣਾ ਚਾਹੁੰਦਾ ਕਿ ਅੱਜ 12 ਵਜੇ ਦਾ ਮੋਦੀ ਸਾਹਿਬ ਨੇ ਟਾਈਮ ਦਿੱਤਾ, 12 ਵਜੇ ਆਪਣੇ ਮੀਟਿੰਗ ਹੈਗੀ ਆ ਆਪਣੀ ਸਰਕਾਰ ਦੀ ਤੇ ਪਾਕਿਸਤਾਨ ਸਰਕਾਰ ਦੀ। ਤੇ ਮੈਂ ਤਾਂ ਇਹੋ ਦੁਆ ਕਰੂੰਗਾ ਮਹਾਰਾਜ ਦੇ ਅਗਾੜੀ ਕਿ ਮਹਾਰਾਜ ਸੱਚੇ ਪਾਤਸ਼ਾਹ, ਚਲੋ ਰੀਟਰੀਟ ਸੈਰੇਮਨੀ ਤੇ ਚੱਲਣੀ ਚੱਲਣੀ ਆ, ਤੇ ਜਿਹੜਾ ਇੰਡੀਆ ਪਾਕਿਸਤਾਨ ਦੇ ਜਿਹੜੇ ਵੀਜ਼ਾ ਪਾਸਪੋਰਟ ਵਾਲੇ ਜਿਹੜੇ ਵੀ ਬੰਦੇ ਆਉਂਦੇ ਜਾਂਦੇ ਸੀ, ਉਹ ਵੀ ਆਏ ਜਾਏ ਜਾਣ, ਜਿਨ੍ਹਾਂ ਦੇ ਆਪਣਾ ਡਿਪੋਰਟ ਕੀਤੇ ਗਏ, ਮਾਵਾਂ ਤੋਂ ਪੁੱਤ ਵਿਛੜੇ, ਸਾਰਾ ਕੁਝ ਹੋਇਆ। ਪਾਕਿਸਤਾਨ ਦਾ ਜਿਹੜਾ ਮੰਤਰੀ ਆ, ਉਹ ਖੁਦ ਕਹਿ ਰਿਹਾ ਕਿ ਮੈਂ ਪਾਕਿਸਤਾਨ ਦੇ ਜਿਹੜੀਆਂ ਮਿਜ਼ਾਈਲਾਂ ਵਾ, ਉਹ ਯੂਕਰੇਨ ਨੂੰ ਵੇਚ ਚੁੱਕਾ ਤੇ ਮੇਰੇ ਇਸ ਟਾਈਮ ਕੁਝ ਪੱਲੇ ਨਹੀਂ ਹੈਗਾ, ਤੇ ਮੈਂ ਇਸ ਕਰਕੇ ਆਪਣੀ ਜਿਹੜੇ ਆ ਪਾਕਿਸਤਾਨ ਨੂੰ ਬਚਾਉਣ ਦੀ ਖਾਤਰ ਆਪਣਾ ਜਿਹੜਾ ਇੰਡੀਆ ਦੇ ਨਾਲ ਸਮਝੌਤਾ ਕਰ ਰਿਹਾ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵਕਤ ਅਟਾਰੀ ਸਰਹੱਦ ਦੇ ਉੱਤੇ ਮੌਜੂਦ ਹਾਂ। ਇਹ ਉਹੀ ਸਰਹੱਦ ਹੈ ਜਿੱਥੇ ਅਕਸਰ ਭੀੜ ਲੱਗੀ ਰਹਿੰਦੀ ਸੀ, ਕਿਉਂਕਿ ਰੀਟਰੀਟ ਸੈਰਾਮਨੀ ਜਿਹੜੀ ਹੈ ਇੱਥੇ ਹੁੰਦੀ ਸੀ, ਕਾਫੀ ਲੋਕਾਂ ਦਾ ਜਮਾਵੜਾ ਹੁੰਦਾ ਸੀ। ਪਰੰਤੂ ਭਾਰਤ ਤੇ ਪਾਕਿਸਤਾਨ ਦਰਮਿਆਨ ਜੋ ਜੰਗ ਵਰਗੇ ਹਾਲਾਤ ਬਣੇ, ਉਸ ਤੋਂ ਬਾਅਦ ਵੱਡਾ ਫੈਸਲਾ ਭਾਰਤ ਸਰਕਾਰ ਨੇ ਲੈਂਦਿਆਂ ਪਾਕਿਸਤਾਨ ਦੇ ਨਾਲ ਸਾਰੇ ਹੀ ਸਬੰਧ ਨੇ ਜਿਹੜੇ ਖਤਮ ਕਰ ਦਿੱਤੇ, ਕਿਉਂਕਿ ਦੋਹਾਂ ਦੇਸ਼ਾਂ ਦੇ ਦਰਮਿਆਨ ਜੰਗ ਦੀ ਸਥਿਤੀ ਪੈਦਾ ਹੋ ਰਹੀ ਸੀ। ਤਾਂ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਅਟਾਰੀ ਸਰਹੱਦ ਦੇ ਉੱਤੇ ਜੋ ਰੀਟਰੀਟ ਸੈਰਾਮਨੀ ਹੁੰਦੀ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਇਹ ਤਸਵੀਰ ਤੁਹਾਨੂੰ ਪਹਿਲਾਂ ਦਿਖਾ ਦਈਏ, ਅਟਾਰੀ ਸਰਹੱਦ ਦੀ ਇਹ ਤਸਵੀਰ ਹੈ ਜਿੱਥੇ ਚੈੱਕ ਪੋਸਟ ਬਣੀ ਹੋਈ ਹੈ। ਭਾਰਤੀ ਫੌਜ ਦੇ ਜਵਾਨ ਇੱਥੇ ਪੂਰੀ ਚੌਕਸੀ ਦੇ ਨਾਲ ਆਪਣੀ ਡਿਊਟੀ ਨਿਭਾਉਂਦੇ ਨਜ਼ਰ ਆ ਰਹੇ ਨੇ। ਤਾਂ ਸਾਹਮਣੇ ਤੁਹਾਨੂੰ ਇੱਕ ਬੋਰਡ ਆ ਜਿਹੜਾ ਨਜ਼ਰ ਆ ਰਿਹਾ ਹੋਵੇਗਾ, ਉਹ ਬੋਰਡ ਦੇ ਉੱਤੇ ਲਿਖਿਆ ਕਿ ਲਾਹੌਰ 23 ਕਿਲੋਮੀਟਰ, ਯਾਨੀ ਕਿ ਭਾਰਤ ਪਾਕਿਸਤਾਨ ਦੀ ਸਰਹੱਦ ਹੈ, ਇੱਥੇ ਰੀਟਰੀਟ ਸੈਰਾਮਨੀ ਹੁੰਦੀ ਸੀ। ਤਾਂ ਇਸ ਤੋਂ ਅੱਗੇ ਲਾਹੌਰ ਹੈ ਜਿਹੜਾ ਸ਼ੁਰੂ ਹੋ ਜਾਂਦਾ। ਤਾਂ ਜਿਹੜੇ ਇੱਥੇ ਦੇ ਹੁਣ ਦੇ ਹਾਲਾਤ ਨੇ, ਤਾਂ ਬਿਲਕੁਲ ਆਪਾਂ ਕਹਿ ਸਕਦੇ ਹਾਂ ਸਨਾਟਾ ਛਾਇਆ ਹੋਇਆ, ਪੂਰੀ ਤਰ੍ਹਾਂ ਸੁੰਨਸਾਨ ਇਲਾਕਾ ਨਜ਼ਰ ਆ ਰਿਹਾ ਹੈ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਹਾਲਾਤ ਪੈਦਾ ਹੋਏ, ਅਸਮਾਨ ਦੇ ਵਿੱਚ ਡਰੋਨ ਤੇ ਮਿਜ਼ਾਈਲਾਂ ਦਾਗੀਆਂ ਗਈਆਂ, ਉਸ ਤੋਂ ਬਾਅਦ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਅਟਾਰੀ ਸਰਹੱਦ ਨੂੰ ਬੰਦ ਕਰ ਦਿੱਤਾ ਗਿਆ, ਯਾਨੀ ਕਿ ਰੀਟਰੀਟ ਸੈਰੇਮਨੀ ਨੂੰ ਫਿਲਹਾਲ ਦੀ ਘੜੀ ਦੇ ਲਈ ਬੰਦ ਕਰ ਦਿੱਤਾ ਗਿਆ। ਤੇ ਹੁਣ ਰੀਟਰੀਟ ਸੈਰੇਮਨੀ ਕਦੋਂ ਹੋਵੇਗੀ, ਇਹ ਬਾਅਦ ਦੇ ਵਿੱਚ ਭਾਰਤ ਸਰਕਾਰ ਇਸ ਦੇ ਉੱਤੇ ਜਲਦ ਫੈਸਲਾ ਲੈ ਸਕਦੀ ਹੈ, ਕਿਉਂਕਿ ਦੋਹਾਂ ਦੇਸ਼ਾਂ ਦੇ ਵਿਚਕਾਰ ਹੁਣ ਜੰਗ ਸਮਾਪਤ ਹੋ ਚੁੱਕੀ ਹੈ। ਦੋਹਾਂ ਦੇਸ਼ਾਂ ਦੇ ਵਿਚਕਾਰ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਸਕਦਾ ਤੇ ਕੋਈ ਗੱਲਬਾਤ ਹੈ ਜਿਹੜੀ ਉਹ ਸਾਹਮਣੇ ਆ ਸਕਦੀ ਹੈ। ਤਾਂ ਤਸਵੀਰ ਇੱਕ ਇੱਧਰ ਦਿਖਾ ਦਿੰਦੇ ਆ ਤੁਹਾਨੂੰ। ਇਹ ਤਸਵੀਰ ਬਿਲਕੁਲ ਅਟਾਰੀ ਸਰਹੱਦ ਦੇ ਉੱਤੇ ਉਹਨਾਂ ਦੁਕਾਨਾਂ ਦੀ ਤਸਵੀਰ ਆ, ਜਿਨ੍ਹਾਂ ਦੁਕਾਨਾਂ ਤੋਂ ਅਕਸਰ ਇੱਥੋਂ ਜਿਹੜੇ ਲੋਕ ਰੀਟਰੀਟ ਸੈਰੇਮਨੀ ਦੇਖਣ ਆਉਂਦੇ ਸਨ, ਉਹਦਾ ਲੁਤਫ ਉਠਾਉਣ ਆਉਂਦੇ ਸਨ ਕਿ ਕਿਵੇਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇਹ ਰੀਟਰੀਟ ਜਿਹੜੀ ਸੈਰੇਮਨੀ ਹੈ ਹੁੰਦੀ ਸੀ। ਤੇ ਹੁਣ ਇਹ ਦੁਕਾਨਾਂ ਨੇ ਜਿਹੜੀਆਂ, ਇਹ ਦੁਕਾਨਾਂ ਵਿੱਚੋਂ ਕੁਝ ਦੁਕਾਨਾਂ ਤਾਂ ਪੱਕੇ ਤੌਰ ਤੇ ਹੀ ਬੰਦ ਹੋ ਗਈਆਂ, ਦੁਕਾਨਦਾਰ ਘਰਾਂ ਚਲ ਗਏ। ਇੱਕ ਦੋ ਦੁਕਾਨਾਂ ਖੁੱਲੀਆਂ ਨੇ, ਪਰੰਤੂ ਇੱਥੇ ਕੋਈ ਵੀ ਹੁਣ ਜਿਹੜੇ ਗਾਹਕ ਹੈ, ਜਿਵੇਂ ਆਪਾਂ ਕਹਿ ਦਈਏ ਦੁਕਾਨਦਾਰ ਨੂੰ ਗ੍ਰਾਹਕ ਦੀ ਇੰਤਜ਼ਾਰ ਰਹਿੰਦਾ ਕਿ ਉਹਦੀ ਦੁਕਾਨ ਤੋਂ ਕੋਈ ਸਮਾਨ ਖਰੀਦੂਗਾ ਤਾਂ ਉਹ ਆਪਣੇ ਘਰ ਦਾ ਗੁਜ਼ਾਰਾ ਚਲਾਊਗਾ। ਪਰ ਇੱਥੇ ਹੁਣ ਸਰਹੱਦ ਦੇ ਉੱਤੇ ਜਿਹੜੀਆਂ ਇਹ ਦੁਕਾਨਾਂ ਨੇ, ਇਹ ਦੁਕਾਨਾਂ ਤਾਂ ਉਰੇ ਬਣੀਆਂ ਕਿਉਂਕਿ ਇੱਥੇ ਰੀਟਰੀਟ ਸੈਰੇਮਨੀ ਹੁੰਦੀ ਸੀ ਤਾਂ ਲੋਕ ਵੱਡੀ ਗਿਣਤੀ 'ਚ ਇੱਥੇ ਆਉਂਦੇ ਸਨ। ਪੂਰਾ ਇੱਕ ਤਰ੍ਹਾਂ ਦਾ ਕਹਿ ਦਈਏ ਕਿ ਮੇਲਾ ਲੱਗਿਆ ਹੁੰਦਾ ਸੀ। ਤਾਂ ਹੁਣ ਇੱਥੇ ਸੁੰਨਸਾਨ ਨਜ਼ਰ ਆ ਰਿਹਾ। ਕੁਝ ਦੁਕਾਨਦਾਰ ਇੱਥੇ ਮੌਜੂਦ ਨੇ, ਕਿਉਂਕਿ ਅਸੀਂ ਦੁਕਾਨਾਂ 'ਚ ਅਸੀਂ ਤਾਂ ਨਹੀਂ ਜਾ ਸਕਦੇ ਕਿਉਂਕਿ ਸਾਰੀਆਂ ਹਦਾਇਤਾਂ ਦੀ ਪਾਲਣਾ ਕਰਨਾ ਸਾਡਾ ਵੀ ਫਰਜ਼ ਬਣ ਜਾਂਦਾ, ਕਿਉਂਕਿ ਇੱਥੇ ਭਾਰਤੀ ਫੌਜ ਤਾਇਨਾਤ ਆ, ਚੈੱਕ ਪੋਸਟ ਬਣੀ ਹੁੰਦੀ ਹੈ ਤੇ ਉਸ ਤੋਂ ਅੱਗੇ ਜਿਹੜਾ ਸਰਹੱਦ ਹੈ ਉਹ ਹੈ ਤੇ ਉਸ ਤੋਂ ਅੱਗੇ ਲਾਹੌਰ ਯਾਨੀ ਕਿ ਪਾਕਿਸਤਾਨ ਸ਼ੁਰੂ ਹੋ ਜਾਂਦਾ। ਤੇ ਇਹੀ ਜਗ੍ਹਾ ਜਿੱਥੇ ਰੀਟਰੀਟ ਸੈਰੇਮਨੀ ਹੁੰਦੀ ਸੀ, ਜਿਸ ਨੂੰ ਹੁਣ ਬੰਦ ਕਰ ਦਿੱਤਾ ਗਿਆ। ਤਾਂ ਦੁਕਾਨਦਾਰ ਸਾਡੇ ਨਾਲ ਇੱਥੇ ਹੀ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵੀਰੇ, ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਸਰ ਮਨਜੀਤ ਸਿੰਘ ਜੀ।
ਮਨਜੀਤ ਜੀ, ਕਿਵੇਂ ਦੇ ਹਾਲਾਤ ਨੇ ਹੁਣ ਵੀ ਜੰਗ ਰੁਕੀ ਆ ਤੇ ਖੁਸ਼ੀ ਆ ਵੀ ਇਹ ਜੰਗ ਆ ਜਿਹੜੀ ਨਹੀਂ ਵਧੀ, ਤਾਂ ਲੋਕ ਵੀ ਮੰਗ ਕਰ ਰਹੇ ਸਨ ਵੀ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ।
ਜੰਗ ਦੇ ਸਰ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਜੰਗਾਂ ਆਪਾਂ ਚਲੋ ਆਪਾਂ ਤਾਂ ਨਹੀਂ ਵੇਖੀਆਂ ਜੰਗਾਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਦੋ ਤਿੰਨ ਜਿਹੜੀਆਂ ਵੀ ਸੁਣੀਆਂ ਵਾ ਜਾਂ ਆਪਣੇ ਬਜ਼ੁਰਗਾਂ ਨੇ ਵੇਖੀਆਂ ਵਾ, ਉਹ ਉੱਜੜ ਕੇ ਹੀ ਫੇਰ ਵਸਣ ਦੀ ਕੋਸ਼ਿਸ਼ ਕੀਤੀ ਲੋਕਾਂ ਨੇ। ਜਿਹੜਾ ਆਪਾਂ 1947 ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਆਪਾਂ ਉੱਜੜ ਕੇ ਫੇਰ ਵਸਣਾ ਜਿਹੜਾ, ਉਹ ਬਹੁਤ ਔਖਾ ਹੋ ਜਾਂਦਾ। ਤੇ ਜਿਹੜਾ ਚੱਲਦੇ ਆਪਾਂ ਕੰਮ ਨੂੰ ਤਾਂ ਨੂੰ ਤਰੱਕੀ ਨੂੰ ਚੱਲਣਾ, ਉਹ ਇੱਕ ਹੋਰ ਸਿਸਟਮ ਹੋ ਜਾਂਦਾ। ਜਿਹੜਾ ਉੱਜੜ ਕੇ ਤਾਂ ਨੂੰ ਚੜ੍ਹਨਾ, ਉਹ ਬਹੁਤ ਔਖਾ।
ਤੇ ਹੁਣ ਜਿਹੜੀਆਂ ਦੁਕਾਨਾਂ ਨੇ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਬੈਠੇ ਹੋ, ਦੁਕਾਨਦਾਰੀ ਕਰ ਰਹੇ ਹੋ?
ਮੈਨੂੰ ਤਾਂ ਸਰ ਕਹਿ ਦੇਵਾਂ ਤਾਂ 20 ਸਾਲ ਹੀ ਹੋ ਗਏ ਇੱਥੇ ਆਏ ਨੂੰ।
ਠੀਕ ਹੈ। ਤੇ ਰੀਟਰੀਟ ਜਿਹੜੀ ਸੈਰੇਮਨੀ ਹੁੰਦੀ ਸੀ, ਕਿੰਨੇ ਕੁ ਲੋਕ ਇੱਥੇ ਜਿਹੜੇ ਹੁੰਦੇ ਸੀ ਤੇ ਕਿੰਨਾ ਕੁ ਸਮਾਨ ਲਈ ਲੋਕ ਤੁਹਾਡੇ ਤੋਂ ਖਰੀਦ ਕੇ ਲੈ ਕੇ ਜਾਂਦੇ ਸੀ?
ਸਮਾਨ ਤੇ ਸਰ ਦੇਖੋ, ਇੱਥੇ ਰੀਟਰੀਟ ਸੈਰੇਮਨੀ ਦਾ ਤਾਂ ਉਹ ਹੈਗਾ ਸੀਗਾ 20,000 ਤੋਂ ਪਲੱਸ ਬੰਦਾ ਹੁੰਦਾ ਸੀ ਤੇ ਰੋਟੀ ਪਾਣੀ ਵਧੀਆ ਬਣਦਾ ਸੀ ਸਾਡਾ ਵੀ। ਤੋ ਹੁਣ ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ, ਕਰੋਨਾ ਦੇ ਟਾਈਮ ਤੇ ਵੀ ਨਹੀਂ ਕਦੀ ਰੀਟਾ ਸੈਰੇਮਨੀ ਬੰਦ ਨਹੀਂ ਹੋਈ। ਆ ਪਹਿਲੀ ਵਾਰੀ ਜਿਹੜਾ ਸਰਕਾਰ ਦੇ ਐਲਾਨ ਦੇ ਨਾਲ ਬੰਦ ਹੋਈ ਆ, ਉਹਦਾ ਚਲੋ ਝਟਕਾ ਤੇ ਸਾਰਿਆਂ ਨੂੰ ਲੱਗਦਾ। ਬਾਕੀ ਚਲੋ ਕੋਈ ਨਹੀਂ, ਹੁਣ ਅੱਜ ਦਾ ਫੈਸਲਾ ਵਾ ਜਿਹੜਾ ਸਰਕਾਰ ਦਾ, ਅਸੀਂ ਤੇ ਉਸੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਹਾਂ।
ਕੋਈ ਖਬਰ ਮਿਲੀ ਆ ਵੀ ਕਦੋਂ ਇਹਨੂੰ ਮਤਲਬ ਖੋਲ੍ਹਿਆ ਜਾ ਸਕਦਾ, ਵੀ ਫਿਰ ਤੋਂ ਉਹੀ ਮਾਹੌਲ ਜਿਵੇਂ ਪਹਿਲਾਂ ਉਰੇ ਲੋਕ ਆਉਂਦੇ ਸੀ, ਬਹੁਤ ਖੁਸ਼ੀ ਨਾਲ ਜਾਂਦੇ ਸੀ ਇੱਧਰਲੇ ਲੋਕ ਤੇ ਉੱਧਰਲੇ ਲੋਕ ਇਹ ਚੀਜ਼ਾਂ ਦੇਖ ਕੇ ਉੱਧਰ ਆਪਣੇ ਘਰਾਂ 'ਚ ਜਾਂਦੇ ਸੀ, ਪਰੰਤੂ ਹੁਣ ਦੋਨਾਂ ਦੇ ਵਿਚਕਾਰ ਇੱਥੇ ਸਾਰਾ ਕੁਝ ਬੰਦ ਹੋਇਆ ਕਿਉਂਕਿ ਜੰਗ ਲੱਗੀ, ਤੇ ਲੱਗਦਾ ਵੀ ਦੁਬਾਰਾ ਫਿਰ ਤੋਂ ਲੋਕ ਇੱਥੇ ਤੁਸੀਂ ਜਲਦੀ ਦੇਖ ਪਾਓਗੇ?
ਮੈਂ ਤਾਂ ਸਰ ਇਹੋ ਕਹਿਣਾ ਚਾਹੁੰਦਾ ਕਿ ਅੱਜ 12 ਵਜੇ ਦਾ ਮੋਦੀ ਸਾਹਿਬ ਨੇ ਟਾਈਮ ਦਿੱਤਾ, 12 ਵਜੇ ਆਪਣੇ ਮੀਟਿੰਗ ਹੈਗੀ ਆ ਆਪਣੀ ਸਰਕਾਰ ਦੀ ਤੇ ਪਾਕਿਸਤਾਨ ਸਰਕਾਰ ਦੀ। ਤੇ ਮੈਂ ਤਾਂ ਇਹੋ ਦੁਆ ਕਰੂੰਗਾ ਮਹਾਰਾਜ ਦੇ ਅਗਾੜੀ ਕਿ ਮਹਾਰਾਜ ਸੱਚੇ ਪਾਤਸ਼ਾਹ, ਚਲੋ ਰੀਟਾ ਸੈਰੇਮਨੀ ਤੇ ਚੱਲਣੀ ਚੱਲਣੀ ਆ, ਤੇ ਜਿਹੜਾ ਇੰਡੀਆ ਪਾਕਿਸਤਾਨ ਦੇ ਜਿਹੜੇ ਵੀਜ਼ਾ ਪਾਸਪੋਰਟ ਵਾਲੇ ਜਿਹੜੇ ਵੀ ਬੰਦੇ ਆਉਂਦੇ ਜਾਂਦੇ ਸੀ, ਉਹ ਵੀ ਆਏ ਜਾਏ ਜਾਣ, ਜਿਨ੍ਹਾਂ ਦੇ ਆਪਣਾ ਡਿਪੋਰਟ ਕੀਤੇ ਗਏ, ਮਾਵਾਂ ਤੋਂ ਪੁੱਤ ਵਿਛੜੇ, ਸਾਰਾ ਕੁਝ ਹੋਇਆ, ਉਹ ਫਿਰ ਤੋਂ ਮਿਲਾਪ ਹੋ ਜੇ ਕਿ ਜਿਹੜਾ ਇੱਕ ਦਿਲ ਆ, ਦਿਲ ਦੀ ਦਿਲ ਨੂੰ ਖਿੱਚ ਪੈਂਦੀ ਆ। ਬਾਕੀ ਸਰਕਾਰਾਂ ਤੇ ਉਸੇ ਤਰੀਕੇ ਨਾਲ ਚੱਲਦੀਆਂ ਨੇ।
ਜਿਹੜੀ ਫਿਰ ਪਹਿਲਗਾਮ ਦੀ ਘਟਨਾ ਹੋਈ, ਉਹ 'ਚ ਵੀ ਬੰਦੇ ਆਪਣੇ ਬਹੁਤ ਵਿਚਾਰੇ ਮਾਵਾਂ ਦੇ ਪੁੱਤ ਹੀ ਮਾਰੇ ਗਏ, ਸੰਧੂਰ ਉੱਡੜ ਗਏ, ਤਾਂ ਹੀ ਸੰਧੂਰ ਆਪਰੇਸ਼ਨ ਚੱਲਿਆ ਸੀਗਾ, ਪਾਕਿਸਤਾਨ ਦੇ ਕੈਂਪ ਤਬਾਹ ਕਰ ਦਿੱਤੇ। ਪਰ ਹੁਣ ਕੀ ਲੱਗਦਾ ਵੀ ਠੀਕ ਹੈ, ਪਾਕਿਸਤਾਨ ਨੂੰ ਸਬਕ ਭਾਰਤੀ ਫੌਜ ਨੇ ਸਿਖਾਤਾ ਤੇ ਪਹਿਲਾਂ ਵਾਂਗ ਹੋਣਾ ਚਾਹੀਦਾ ਹੁਣ ਸਾਰਾ?
ਭਾਜੀ, ਆਪਾਂ 3 ਦਿਨ ਹੋ ਗਏ ਅੱਜ ਵੇਖਣ ਡਏ ਆ, ਪਾਕਿਸਤਾਨ ਦਾ ਜਿਹੜਾ ਮੰਤਰੀ ਆ ਉਹ ਖੁਦ ਕਹਿ ਰਿਹਾ ਕਿ ਮੈਂ ਪਾਕਿਸਤਾਨ ਦੇ ਜਿਹੜੀਆਂ ਮਿਜ਼ਾਈਲਾਂ ਵਾ ਉਹ ਯੂਕਰੇਨ ਨੂੰ ਵੇਚ ਚੁੱਕਾ ਤੇ ਮੇਰੇ ਇਸ ਟਾਈਮ ਕੁਝ ਪੱਲੇ ਨਹੀਂ ਹੈਗਾ, ਤੇ ਮੈਂ ਇਸ ਕਰਕੇ ਆਪਣੀ ਜਿਹੜੇ ਆ ਪਾਕਿਸਤਾਨ ਨੂੰ ਬਚਾਉਣ ਦੀ ਖਾਤਰ ਆਪਣਾ ਜਿਹੜਾ ਇੰਡੀਆ ਦੇ ਨਾਲ ਸਮਝੌਤਾ ਕਰ ਰਿਹਾ। ਤੇ ਬਹੁਤ ਵਧੀਆ ਵਾ, ਮੋਦੀ ਸਾਹਿਬ ਨੇ ਜਿਹੜਾ ਸੰਧੂਰ ਜਿਹੜਾ ਆਪਣਾ ਆਪਰੇਸ਼ਨ ਕੀਤਾ ਸੀਗਾ, ਉਹਦੇ ਵਿੱਚ ਉਹਨਾਂ ਨੇ ਪਾਕਿਸਤਾਨ ਨੂੰ ਬਹੁਤ ਭਾਰੀ ਨੁਕਸਾਨ ਵੀ ਦਿੱਤਾ ਤੇ ਪਾਕਿਸਤਾਨ ਨੂੰ ਜਿਹੜਾ ਵਾ ਸਬਕ ਸਿਖਾਤਾ ਵਾ ਕਿ ਪਾਕਿਸਤਾਨ ਨੂੰ ਪਤਾ ਲੱਗ ਗਿਆ ਵਾ ਕਿ ਇਹ ਇੰਡੀਆ ਦੇ ਅਗਾੜੀ ਖੜ੍ਹ ਨਹੀਂ ਸਕਦਾ ਹੁਣ, ਤੇ ਇਸ ਕਰਕੇ ਪਾਕਿਸਤਾਨ ਨੇ ਪਹਿਲਾਂ ਹੀ ਆਪਣੇ ਘੁੱਟਨੇ ਟੇਕਤੇ ਆ।
ਠੀਕ ਹੈ, ਜਿਵੇਂ ਹੁਣ ਅਟਾਰੀ ਸਰਹੱਦ ਹੈ ਇਹ, ਮਹਿਜ 23 ਕਿਲੋਮੀਟਰ ਦੂਰ ਪਾਕਿਸਤਾਨ ਆ, ਉੱਧਰਲੇ ਲੋਕ ਆਉਂਦੇ ਸੀ ਦੇਖਣ ਇਹ ਸਾਰਾ ਕੁਝ ਹਨਾ, ਤੇ ਇੱਧਰਲੇ ਲੋਕ ਆਉਂਦੇ ਸੀ, ਤੇ ਹੁਣ ਜਿਵੇਂ ਜੰਗ ਰੁਕੀ ਆ, ਹੁਣ ਤੁਹਾਨੂੰ ਉਮੀਦ ਹੈਗੀ? ਕਿਉਂਕਿ ਤੁਸੀਂ ਦੁਕਾਨ ਖੋਲੀਆਂ ਹੋਈਆਂ ਨੇ, ਆਹ ਦੁਕਾਨਾਂ ਬੰਦ ਪਈਆਂ ਨੇ, ਕਿੰਨੇ ਕੁ ਗਾਹਕ ਇੱਥੇ ਆਉਂਦੇ ਆ? ਕੀ ਲੱਗਦਾ ਕੋਈ ਕਮਾਈ ਹੁੰਦੀ ਹੋਣੀ?
ਕਮਾਈ ਤੇ ਚਲੋ ਸਰ ਜੀ ਪਤਾ ਕੀ ਹੁੰਦਾ, ਆਪਾਂ ਜ਼ਿੰਦਗੀ ਦਾ ਇੱਕ ਅਸੂਲ ਰੱਖਿਆ ਕਿ ਕਮਾਈ ਬਾਅਦ ਚ ਆ, ਦੇਸ਼ ਪਹਿਲੋਂ। ਠੀਕ ਹੈ ਜੀ, ਕਮਾਈ ਫੇਰ ਹੀ ਕਰਾਂਗੇ ਜੇ ਆਪਣੀ ਜਾਨ ਸੁਰੱਖਿਅਤ ਹੈ। ਠੀਕ ਹੈ ਜੀ, ਤੇ ਚਲੋ ਹੈਗੀ ਆ, ਬਾਕੀ ਜੋ ਵੀ ਸਰਕਾਰ ਫੈਸਲੇ ਕਰਨ ਦੀ ਹੈ, ਸਰਕਾਰ ਦੇ ਫੈਸਲੇ ਦੇ ਨਾਲ ਆ।
ਉਮੀਦ ਕਰਦੇ ਹੋ ਵੀ ਖੁੱਲ੍ਹ?
ਜੇ ਸਰਕਾਰ ਜਿਸ ਤਰੀਕੇ ਨਾਲ ਸਰਕਾਰ ਚੱਲੂਗੀ, ਉਸ ਤਰੀਕੇ ਨਾਲ ਆਪਾਂ ਸਰਕਾਰ ਦੇ ਨਾਲ ਸਹਿਮਤ ਹੈ। ਜੇ ਸਰਕਾਰ ਆਪਣੇ ਤਰੀਕੇ ਨਾਲ ਵਧੀਆ ਆਪਣਾ ਸਿਸਟਮ ਇੱਥੇ ਬਣਾਉਂਦੀ ਆ। ਜੇ ਪਾਕਿਸਤਾਨ ਦੇ ਨਾਲ ਸਮਝੌਤਾ ਕਰਦੀ ਆ, ਪਾਕਿਸਤਾਨ ਨਾਲ ਸਮਝੌਤਾ ਹੋਣ ਦੇ ਨਾਲ ਇੱਕ ਇਹ ਆ, ਦੋਵਾਂ ਦੇਸ਼ਾਂ ਦੀ ਜਿਹੜੀ ਵੰਡ ਹੋਈ ਆ, ਉਹਦੇ ਵਿੱਚ ਤਰੱਕੀ ਵੀ ਬਣੂਗੀ ਤੇ ਇੱਕ ਜਿਹੜੇ ਥੱਲੇ ਲੈਵਲ ਦੇ ਲੋਕ ਆ, ਵਪਾਰ ਵਧੂਗਾ, ਥੱਲੇ ਲੈਵਲ ਦੇ ਲੋਕ ਜਿਹੜੇ ਰੋਟੀ ਪਾਣੀ ਆਪਣਾ ਵਧੀਆ ਕਮਾ ਸਕਣਗੇ।
ਵਪਾਰ ਵੱਧਦਾ, ਠੀਕ ਹੈ। ਤਾਂ ਜਿਹੜੇ ਲੋਕ ਨੇ ਇੱਥੇ ਅਟਾਰੀ ਸਰਹੱਦ ਦੇ ਉੱਤੇ, ਦੁਕਾਨਦਾਰ ਨੇ, ਜਿਨ੍ਹਾਂ ਦਾ ਆਖਣਾ ਕਿ ਕਰੋਨਾ ਟਾਈਮ ਦੇ ਵਿੱਚ ਵੀ ਜਿਹੜਾ ਇਹ ਰੀਟਰੀਟ ਸੈਰੇਮਨੀ ਬੰਦ ਨਹੀਂ ਹੋਈ, ਪਰੰਤੂ ਹੁਣ ਜਿਹੜੇ ਜੰਗ ਵਧੀ ਨਜ਼ਰ ਆ ਰਹੀ ਸੀ, ਉਸ ਦਾ ਕਰਕੇ ਜਿਹੜੀ ਸੁਰੱਖਿਆ ਅਹਿਮ ਹੋ ਜਾਂਦੀ ਹੈ, ਤਾਂ ਸੁਰੱਖਿਆ ਨੂੰ ਦੇਖਦਿਆਂ ਇਹ ਰੀਟਰੀਟ ਸੈਰੇਮਨੀ ਬੰਦ ਕਰ ਦਿੱਤੀ ਗਈ। ਤਾਂ ਬਿਲਕੁਲ ਸੁੰਨਸਾਨ ਅਟਾਰੀ ਸਰਹੱਦ ਦੇ ਉੱਤੇ ਇਹ ਇਲਾਕਾ ਨਜ਼ਰ ਆ ਰਿਹਾ ਹੈ ਤੇ ਹਰ ਪਾਸੇ ਇੱਥੇ ਸਨਾਟਾ ਨਜ਼ਰ ਆਊਗਾ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿਚਕਾਰ ਜੰਗ ਲੱਗੀ ਸੀ, ਬੇਹੱਦ ਨਾਜ਼ੁਕ ਉਹ ਪਲ ਸੀ, ਪਰੰਤੂ ਸਾਰਾ ਕੁਝ ਠੀਕ ਹੋ ਚੁੱਕਿਆ, ਜੰਗ ਰੁਕ ਚੁੱਕੀ ਹੈ। ਤਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਚਿਹਰਿਆਂ ਤੇ ਰੌਣਕ ਦੇਖਣ ਨੂੰ ਮਿਲ ਰਹੀ ਹੈ ਤੇ ਦੁਕਾਨਦਾਰ ਇਹੀ ਕਹਿ ਰਹੇ ਨੇ ਕਿ ਜਲਦ ਹੀ ਇੱਥੇ ਫਿਰ ਤੋਂ ਉਵੇਂ ਦਾ ਮਾਹੌਲ ਹੈ ਜਿਹੜਾ ਦੇਖਣ ਨੂੰ ਮਿਲੂਗਾ, ਜੋ ਕਿ ਕੁਝ ਦਿਨ ਪਹਿਲਾਂ ਹੁੰਦਾ ਸੀ। ਤਾਂ ਦੁਕਾਨਦਾਰ ਹੋਰ ਵੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ।
ਗੁਰਪ੍ਰੀਤ ਜੀ, ਅਟਾਰੀ ਸਰਹੱਦ ਦੇ ਉੱਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੁਕਾਨਦਾਰੀ ਕਰਦੇ ਨੂੰ?
ਮੈਨੂੰ ਸਰ 25 ਸਾਲ ਹੋ ਗਏ, 25 ਸਾਲ ਹੋ ਗਏ ਆ।
25 ਸਾਲ।
ਹਾਂਜੀ, 25 ਸਾਲ ਹੋ ਗਏ ਆ। ਮਤਲਬ ਕਿ ਅੱਜ ਕੁਛ ਮਤਲਬ ਕਿ ਚਰਚਾ ਦੇ ਵਿੱਚ, ਮੀਡੀਆ ਦੇ ਵਿੱਚ ਚਰਚਾ ਦੇ ਵਿੱਚ ਇਹ ਚੀਜ਼ਾਂ ਆ ਰਹੀਆਂ ਕਿ ਅੱਜ ਮੀਟਿੰਗ ਆ। ਕੁਛ ਲੋਕ ਜਿਹੜੇ ਸਥਾਨਿਕ ਲੋਕ ਆ, ਮਤਲਬ ਕੁਛ ਵੀ ਲੋਕ ਆ, ਇਹਨਾਂ ਦੀਆਂ ਮਤਲਬ ਕਿ ਨਜ਼ਰਾਂ ਮੀਟਿੰਗ ਦੇ ਉੱਤੇ ਟਿਕੀਆਂ ਵਾ। ਜੇ ਮੀਟਿੰਗ ਦਾ ਮਤਲਬ ਅੱਜ ਕੱਲ੍ਹ ਚੱਠਾ
ਚਲੋ ਠੀਕ ਹੈ, ਮੀਟਿੰਗ ਬਾਅਦ ਦੀ ਮੀਟਿੰਗਾਂ ਦਾ ਦੌਰ ਜਾਰੀ ਹੈ, ਠੀਕ ਹੈ, ਮੀਟਿੰਗ ਹੋਊਗੀ, ਚੰਗੀ ਖਬਰਾਂ ਨਿਕਲ ਕੇ ਸਾਹਮਣੇ ਆਉਣ, ਕਿਉਂਕਿ ਲੋਕ ਚਾਹੁੰਦੇ ਨੇ ਵੀ ਚੰਗੀਆਂ ਖਬਰਾਂ ਦੇਖੀਏ, ਆਹ ਨਾ ਦੇਖੀਏ ਵੀ ਅਸਮਾਨ 'ਚ ਗੋਲੇ ਵਰਸ ਰਹੇ ਆ, ਹਨਾ? ਵੀ ਲੋਕ ਵੀ ਚਾਹੁੰਦੇ ਨੇ, ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਆਹ ਚੀਜ਼ਾਂ ਨਾ ਦਿਖਾਈਏ ਅਸੀਂ, ਲੋਕਾਂ 'ਚ ਡਰ ਪੈਦਾ ਹੁੰਦਾ। ਪਰੰਤੂ ਹੁਣ ਚੰਗੀਆਂ ਖਬਰਾਂ ਤੁਹਾਨੂੰ ਮਿਲ ਰਹੀਆਂ ਤੇ ਲੱਗਦਾ ਵੀ ਇੱਕ ਹੋਰ ਚੰਗੀ ਖਬਰ ਇਹ ਵੀ ਮਿਲੂਗੀ ਵੀ ਅਟਾਰੀ ਦੇ ਉੱਤੇ ਰੀਟਰੀਟ ਸੈਰੇਮਨੀ ਸ਼ੁਰੂ ਹੋਊਗੀ, ਲੋਕ ਆਉਣਗੇ, ਤੁਹਾਡੇ ਤੋਂ ਸਮਾਨ ਖਰੀਦਣਗੇ ਤੇ ਤੁਸੀਂ ਵੀ ਆਪਣੇ ਘਰੇ ਬੱਚਿਆਂ ਦੇ ਵਿੱਚ, ਪਰਿਵਾਰ ਦੇ ਵਿੱਚ ਗੁਜ਼ਾਰਾ ਚਲਾਓਗੇ, ਖੁਸ਼ੀ-ਖੁਸ਼ੀ ਰਹੋਗੇ।
ਹਾਂਜੀ, ਇਹ ਭਾਜੀ ਕਿ ਮਤਲਬ ਕਿ ਅੱਜ ਅਸੀਂ ਤਾਂ ਇਹੋ ਸੋਚਣ ਦੇ ਆ ਕਿ ਮਤਲਬ ਕਿ ਸਾਰਾ ਕੁਝ ਸਹੀ ਹੋਵੇ। ਮਤਲਬ ਜੋ ਪਹਿਲਗਾਮ ਇਹ ਘਟਨਾ ਹੋਈ ਆ, ਇਹ ਬਹੁਤ ਮਤਲਬ ਕਿ ਦਰਦਨਾਕ ਘਟਨਾ ਹੋਈ ਸੀ। ਅਸੀਂ ਕਹਿੰਦੇ ਆ ਕਿ ਸਰਕਾਰ ਦੇ ਅਸੀਂ ਫੈਸਲੇ ਦੇ ਨਾਲ ਹੀ ਆ, ਮਤਲਬ ਕਿ ਗੌਰਮੈਂਟ ਦੀ ਜੇ ਹਰੀ ਝੰਡੀ ਕੱਲ੍ਹ ਨੂੰ ਆਉਂਦੀ ਆ ਤਾਂ ਫਿਰ ਇਹ ਰਿਟਰੀਟ ਸੈਰੇਮਨੀ ਚਾਲੂ ਕਰ ਦਿੱਤੀ ਜਾਵੇਗੀ।
ਪਹਿਲਾਂ ਜਿਵੇਂ ਤੁਸੀਂ ਦੱਸਿਆ 25 ਸਾਲ ਹੋ ਗਏ, 25 ਸਾਲ 'ਚ ਪਹਿਲਾਂ ਕਦੇ ਇਦਾਂ ਹੋਇਆ ਵੀ ਰੀਟਰੀਟ ਸੈਰੇਮਨੀ ਬੰਦ ਕੀਤੀ ਗਈ ਹੋਵੇ? ਜਿਵੇਂ ਵੀਰੇ ਨੇ ਦੱਸਿਆ ਵੀ ਕਰੋਨਾ 'ਚ ਵੀ ਐਵੇਂ ਨਹੀਂ ਹੋਇਆ, ਪਰੰਤੂ ਹੁਣ ਹਾਲਾਤ ਹੀ ਇਦਾਂ ਦੇ ਬਣ ਗਏ ਸੀ ਕਿ ਮਜਬੂਰਨ ਲੋਕਾਂ ਦੀ ਸੁਰੱਖਿਆ ਅਹਿਮ ਹੋ ਜਾਂਦੀ ਹੈ, ਉਹਨੂੰ ਦੇਖ ਕੇ ਵੀ ਬੰਦ ਕਰਨਾ ਪਿਆ। ਤੇ ਪਹਿਲਾਂ ਕਦੇ ਲੱਗਿਆ ਵੀ 25 ਸਾਲ ਜਿਵੇਂ ਤੁਸੀਂ ਦੱਸ ਰਹੇ ਹੋ ਦੁਕਾਨਾਂ ਕਰਦੇ ਨੂੰ ਹੋ ਗਏ, ਵੀ ਪਹਿਲਾਂ ਵੀ ਕਦੇ ਐਵੇਂ ਬੰਦ ਹੋਈ ਹੋਵੇ?
ਨਹੀਂ, ਪਹਿਲਾਂ ਭਾਈ ਮੇਰੇ ਇਸ ਏਜ ਦੇ ਵਿੱਚ ਸੰਭਾਲ ਦੇ ਵਿੱਚ 25 ਸਾਲਾਂ ਦੇ ਵਿੱਚ ਬਹੁਤ ਘੱਟ ਹੋਇਆ। ਮੰਨ ਲਿਆ ਜਦੋਂ ਕਾਰਗਿਲ ਲੜਾਈ ਲੱਗੀ, ਉਦੋਂ ਵੀ ਰਿਟਰੀਟ ਸੈਰੇਮਨੀ ਚਾਲੂ ਸੀ। ਉਸ ਤੋਂ ਬਾਅਦ ਜਿਹੜਾ ਪਹਿਲਗਾਮ ਘਟਨਾ ਹੋਈ ਆ, ਇਸ ਤੋਂ ਬਾਅਦ ਮਤਲਬ ਕਿ ਇਹ ਉਸ ਤੋਂ ਬਾਅਦ ਵੀ ਚੱਲਦੀ ਰਹੀ ਆ। ਉਸ ਤੋਂ ਬਾਅਦ ਜਿਹੜੀ ਇਹ ਜੰਗ ਦੇ ਮਤਲਬ ਕਿ ਖਬਰਾਂ ਮੀਡੀਆ ਦੇ ਉੱਤੇ ਆ ਰਹੀਆਂ ਸੀ ਕਿ ਇਹ ਕੰਮ ਗਲਤ ਹੋਇਆ, ਮਤਲਬ ਜੋ ਵੀ ਆ, ਇਹਦੇ ਕਰਕੇ ਥੋੜ੍ਹਾ ਜਿਹਾ ਫਰਕ ਪਿਆ, ਫਿਰ ਮਤਲਬ ਕਿ ਪਰੇਡ ਨੂੰ ਬੰਦ ਕਰਨਾ ਪਿਆ ਮਤਲਬ ਕਿ। ਹਾਂਜੀ।
ਤਾਂ ਜਿਹੜੇ ਲੋਕ ਨੇ, ਦੁਕਾਨਦਾਰ ਨੇ, ਉਹ ਇਹੀ ਉਮੀਦ ਕਰ ਰਹੇ ਨੇ ਕਿ ਭਾਰਤ ਸਰਕਾਰ ਤੇ ਪਾਕਿਸਤਾਨ ਦੇ ਵਿਚਕਾਰ ਕੋਈ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ ਜਾਂ ਮੀਟਿੰਗਾਂ ਹੋਣਗੀਆਂ, ਉਹਦੇ ਵਿੱਚ ਕੋਈ ਫੈਸਲਾ ਆਉਂਦਾ ਤੇ ਸਰਹੱਦ ਹੈ ਜਿਹੜੀ ਅਟਾਰੀ ਸਰਹੱਦ, ਫਿਰ ਤੋਂ ਉੱਥੇ ਰੀਟਰੀਟ ਸੈਰੇਮਨੀ ਹੋਊਗੀ, ਲੋਕ ਇੱਕ ਦੂਜੇ ਨੂੰ ਦੇਖਣ ਆਉਣਗੇ। ਤਾਂ ਇਹੀ ਉਮੀਦ ਕਰਦੇ ਹਾਂ ਕਿ ਜਲਦ ਇੱਥੇ ਫਿਰ ਤੋਂ ਉਹੀ ਚੀਜ਼ਾਂ ਨਜ਼ਰ ਆਉਣ ਲੱਗ ਜਾਣਗੀਆਂ। ਵੀਰ ਜੀ, ਇੱਕ ਤੁਹਾਡੇ ਤੋਂ ਹੋਰ ਗੱਲ ਪੁੱਛਣਾ ਚਾਹੁੰਦਾ, ਤੁਹਾਨੂੰ ਕੋਈ ਹਦਾਇਤ ਜਾਰੀ ਕੀਤੀ ਗਈ ਹੈ ਇੱਥੇ ਭਾਰਤੀ ਫੌਜ ਵੱਲੋਂ ਜਾਂ ਤੁਹਾਡੇ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਆ ਵੀ ਕਿੰਨੇ ਵਜੇ ਤੱਕ ਤੁਸੀਂ ਇੱਥੇ ਦੁਕਾਨ ਤੇ ਰਹਿ ਸਕਦੇ ਹੋ, ਕਿੰਨੇ ਵਜੇ ਖੋਲ੍ਹਣੀ ਆ, ਅੱਗੇ ਮਤਲਬ ਕਿੰਨੀ ਕੁ ਦੂਰ ਤੁਸੀਂ ਅੱਗੇ ਨਹੀਂ ਜਾ ਸਕਦੇ ਇਸ ਤੋਂ? ਜਿੱਥੇ ਤੁਹਾਡੀ ਦੁਕਾਨਾਂ ਨਜ਼ਰ ਆ ਰਹੀਆਂ ਤਾਂ ਸਾਹਮਣੇ ਚੈੱਕ ਪੋਸਟ ਆ, ਤਾਂ ਉਸ ਤੋਂ ਅੱਗੇ ਰੀਟਰੀਟ ਸੈਰੇਮਨੀ ਹੁੰਦੀ ਹੈ, ਤਾਂ ਕੋਈ ਹਦਾਇਤ ਹੋਈ ਹੋਵੇ ਤੁਹਾਨੂੰ?
ਹਦਾਇਤ ਸਰ ਕੋਈ ਨਹੀਂ ਹੋਈ। ਆਪਣਾ BSF ਦਾ ਜਿਹੜਾ ਸਾਹਮਣੇ ਕੈਂਪ ਆ, ਮੇਰੀ ਦੁਕਾਨ ਦੇ ਬਿਲਕੁਲ ਸਾਹਮਣੇ ਆ। ਇਹਨਾਂ ਨਾਲ ਸਾਡੀ ਇੱਕ ਆਰਮੀ ਔਰ ਇੱਕ ਦੁਕਾਨਦਾਰ ਵਾਲਾ ਸਿਸਟਮ ਨਹੀਂ ਸਾਡਾ, ਇਹ ਸਾਡਾ ਦੋਸਤੀ ਵਾਲਾ, ਪਿਆਰ ਵਾਲਾ ਸਿਸਟਮ ਹੈ। ਜਦੋਂ ਵੀ ਕੋਈ ਅਟੈਕ ਦਾ ਕੋਈ ਸਿਸਟਮ ਹੋਵੇ ਜਾਂ ਕੋਈ ਵੀ ਗੱਲਬਾਤ ਹੋਵੇ, ਪਹਿਲਾਂ ਆਉਂਦਿਆਂ ਉਹਨੇ ਸਾਨੂੰ ਕਹਿਣਾ ਕਿ ਮਨਜੀਤ, ਆਹ ਕੰਮ ਇੱਦਾਂ, ਇਹਨੂੰ ਨਿਬੇੜ ਲਓ, ਸਾਰਾ ਕੁਝ ਇਕੱਠਾ ਕਰ ਲਓ। ਅਤੇ ਆਪਣਾ ਵੀ ਸ਼ੁਰੂ ਤੋਂ ਇਹੋ ਐਲਾਨ ਰਿਹਾ ਕਿ ਆਪਾਂ ਨੂੰ BSF ਦਾ ਕੋਈ ਵੀ ਅਫਸਰ ਆ, ਕੋਈ ਸਿਪਾਹੀ ਆ, ਕੋਈ ਕੋਂਸਟੇਬਲ ਆ, ਜਿੱਦਾਂ ਵੀ ਆਪਾਂ ਨੂੰ ਬੋਲਦਾ ਵਾ, ਆਪਾਂ ਉਹਨਾਂ ਦੀ ਜਿਹੜੇ ਕਾਨੂੰਨ ਦੀ ਪਾਲਣਾ ਕਰਦੇ ਉਹਨਾਂ ਦੀ।
ਅਸੀਂ ਉਹਨਾਂ ਦੀ ਪਾਲਣਾ ਕਰਦੇ ਹਾਂ।
ਠੀਕ ਹੈ। ਤਾਂ ਇਹ ਸਰਹੱਦ ਦੇ ਉੱਤੇ ਜਿਹੜੀਆਂ ਦੁਕਾਨਾਂ ਨੇ, ਉਹਨਾਂ ਦੇ ਜਿਹੜੇ ਮਾਲਕ ਨੇ, ਦੁਕਾਨਦਾਰ ਨੇ ਜਿਹੜੇ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਆਖਣਾ ਹੈ ਕਿ ਅਸੀਂ ਇਹੋ ਉਮੀਦ ਕਰਦੇ ਹਾਂ ਕਿ ਹੁਣ ਵੀ ਸਾਰਾ ਕੁਝ ਜਿਵੇਂ ਹਾਲਾਤ ਸੁਧਰ ਗਏ ਨੇ, ਜੰਗ ਰੁਕ ਗਈ ਆ, ਦੋਵਾਂ ਦੇਸ਼ਾਂ ਨੇ ਫੈਸਲਾ ਲਿਆ, ਤਾਂ ਰੀਟਰੀਟ ਸੈਰੇਮਨੀ ਆ ਜਿਹੜੀ ਹੁੰਦੀ ਸੀ ਉਹ ਦੁਬਾਰਾ ਸ਼ੁਰੂ ਹੋਊਗੀ ਤੇ ਲੋਕ ਜਿਹੜੇ ਅੰਮ੍ਰਿਤਸਰ ਹੋ ਗਿਆ ਜਾਂ ਦੂਰੋਂ ਹੋਰ ਲੋਕ ਇਹ ਦੇਖਣ ਆਉਂਦੇ ਸਨ, ਤਾਂ ਉਹ ਲੋਕ ਇਹਨਾਂ ਦੀਆਂ ਦੁਕਾਨਾਂ ਦੇ ਉੱਤੇ ਆ ਕੇ ਸਮਾਨ ਖਰੀਦਣਗੇ, ਜਿਸ ਤੋਂ ਬਾਅਦ ਇਹਨਾਂ ਦੀਆਂ ਦੁਕਾਨਦਾਰੀਆਂ ਵੀ ਚੱਲਣਗੀਆਂ। ਤਾਂ ਤਸਵੀਰਾਂ ਤੁਹਾਨੂੰ ਦਿਖਾਈਏ ਅਸੀਂ ਇੱਕ ਵਾਰੀ ਫਿਰ ਤੋਂ ਦਿਖਾਉਂਦੇ ਹਾਂ। ਇਹ ਉਹੀ ਇਲਾਕਾ ਹੈਗਾ, ਭਾਰਤ ਪਾਕਿਸਤਾਨ ਸੀਮਾ, ਭਾਰਤ ਪਾਕਿਸਤਾਨ ਸਰਹੱਦ 1 ਕਿਲੋਮੀਟਰ ਲਿਖਿਆ ਹੋਇਆ, ਲਾਹੌਰ 23 ਕਿਲੋਮੀਟਰ। ਤਾਂ ਇੱਥੇ ਚੈੱਕ ਪੋਸਟ ਆ, BSF ਦੇ ਜਵਾਨ ਨੇ ਜਿਹੜੇ ਡਿਊਟੀ ਨਿਭਾ ਰਹੇ ਨੇ। ਤਾਂ ਦੁਕਾਨਦਾਰ ਇੱਕ ਪਾਸੇ ਆਪਣੀਆਂ ਇੱਕ ਦੋ ਦੁਕਾਨਾਂ ਖੋਲ੍ਹ ਕੇ ਅਜੇ ਵੀ ਬੈਠੇ ਨੇ, ਅਜੇ ਵੀ ਇਹੀ ਉਮੀਦ 'ਚ ਨੇ ਕਿ ਸ਼ਾਇਦ ਅੱਜ ਜਾਂ ਕੱਲ੍ਹ ਜਾਂ ਆਉਣ ਵਾਲੇ ਕੁਝ ਦਿਨਾਂ 'ਚ ਲੋਕ ਨੇ ਜਿਹੜੇ ਇਹਨਾਂ ਦੀਆਂ ਦੁਕਾਨਾਂ ਦੇ ਉੱਤੇ ਪਹੁੰਚਣਗੇ, ਕਿਉਂਕਿ ਰੀਟਰੀਟ ਸੈਰਾਮਨੀ ਮੌਕੇ ਵੱਡੀ ਗਿਣਤੀ 'ਚ ਲੋਕ ਇੱਥੇ ਭਾਰਤ ਪਾਕਿਸਤਾਨ ਦੇ ਵਿਚਕਾਰ ਜੋ ਇਹ ਰੀਟਰੀਟ ਸੈਰਾਮਨੀ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਇਸ ਨੂੰ ਦੇਖਣਗੇ, ਇਸ ਦਾ ਲੁਤਫ ਉਠਾਉਣਗੇ। ਤਾਂ ਫਿਲਹਾਲ ਦੀ ਘੜੀ ਅਟਾਰੀ ਸਰਹੱਦ ਦੇ ਉੱਤੇ ਬਿਲਕੁਲ ਜਿਹੜਾ ਆਪਾਂ ਕਹਿ ਸਕਦੇ ਹਾਂ ਸੁੰਨ ਪੱਛਰੀ ਆਪਾਂ ਕਹਿੰਦੇ ਹਾਂ, ਸਨਾਟਾ ਛਾਇਆ ਹੋਇਆ ਤੇ ਉਮੀਦ ਲੋਕਾਂ ਨੂੰ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਫਿਰ ਤੋਂ ਲੋਕਾਂ ਦਾ ਜਿਹੜਾ ਇਕੱਠ ਨਜ਼ਰ ਆਊਗਾ। ਤਾਂ ਭਾਰਤ ਪਾਕਿਸਤਾਨ ਦੀਆਂ ਜਿਹੜੀਆਂ ਜੰਗ ਦੀਆਂ ਖਬਰਾਂ ਸਨ, ਉਹਨਾਂ ਦੇ ਉੱਤੇ ਵਿਰਾਮ ਲੱਗਿਆ ਤੇ ਹੁਣ ਚੰਗੀਆਂ ਖਬਰਾਂ ਨੇ ਜਿਹੜੀਆਂ ਖੂਬਸੂਰਤ ਖਬਰਾਂ ਆਪਾਂ ਕਹਿ ਸਕਦੇ ਹਾਂ, ਉਹ ਆਉਣੀਆਂ ਸ਼ੁਰੂ ਹੋਈਆਂ ਨੇ। ਤੇ ਇਹਨਾਂ ਖਬਰਾਂ ਨੂੰ ਦੇਖਣ ਦੇ ਲਈ ਲੋਕ ਪਿਛਲੇ ਕਈ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸਨ ਕਿ ਕੋਈ ਰਾਹਤ ਭਰੀ ਖਬਰ ਆਵੇ। ਤਾਂ ਰਾਹਤ ਭਰੀ ਖਬਰ ਇਹ ਹੈ ਕਿ ਬਹੁਤ ਜਲਦ ਹੋ ਸਕਦਾ ਹੈ ਕਿ ਰੀਟਰੀਟ ਸੈਰੇਮਨੀ ਹੈ ਜਿਹੜੀ ਸ਼ੁਰੂ ਕਰ ਦਿੱਤੀ ਜਾਵੇ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿਚਕਾਰ ਹੋ ਸਕਦਾ ਹੈ ਮੀਟਿੰਗ ਹੋਣ ਜਾ ਰਹੀ ਹੈ, ਤਾਂ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ। ਤਾਂ ਫਿਲਹਾਲ ਦੀ ਘੜੀ ਅਟਾਰੀ ਸਰਹੱਦ ਦੇ ਉੱਤੇ ਇਹ ਰੀਟਰੀਟ ਸੈਰੇਮਨੀ ਬੰਦ ਰੱਖੀ ਗਈ ਹੈ। ਤਾਂ ਦੁਕਾਨਦਾਰਾਂ ਨੂੰ ਉਮੀਦ ਹੈ ਕਿ ਜਲਦ ਹੀ ਉਹਨਾਂ ਦੀਆਂ ਦੁਕਾਨਾਂ ਤੇ ਪਹਿਲਾਂ ਵਾਂਗ ਫਿਰ ਤੋਂ ਲੋਕ ਨੇ ਜਿਹੜੇ ਆਉਂਦੇ ਨਜ਼ਰ ਆਉਣਗੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਤਜਿੰਦਰ ਚੰਦੀ, ਅਟਾਰੀ ਸਰਹੱਦ।